Kolkata ਦੇ ਵਿੱਚ ਇੱਕ ਰੈਜ਼ੀਡੈਂਟ Doctor ਦੇ ਨਾਲ ਜਬਰ ਜਨਾਹ ਹੋਣ ਦੇ ਮਾਮਲੇ ਦੇ ਵਿੱਚ ਤਮਾਮ ਦੇਸ਼ ਭਰ ਦੇ ਵਿੱਚ ਜਿਹੜੀ ਡਾਕਟਰਾਂ ਦੀ ਹੜਤਾਲ ਚੱਲ ਰਹੀ ਹੈ, ਜਿਸ ਤੋਂ ਬਾਅਦ ਚੰਡੀਗੜ੍ਹ ਔਰ ਪੰਜਾਬ ਦੇ ਵਿੱਚ ਵੀ ਇਹ ਹੜਤਾਲ ਲਗਾਤਾਰ ਜਾਰੀ ਹੈ। ਤਮਾਮ ਲੋਕ ਜਿਹੜੇ ਪਰੇਸ਼ਾਨ ਹੋ ਰਹੇ ਨੇ। ਇਸ ਦੇ ਵਿੱਚ BJP ਦੇ National Spokesperson Doctor RP Singh ਹੁਣਾਂ ਨੇ ਕਿਹਾ ਕਿ ਜੋ ਮੁੱਖ ਮੰਤਰੀ ਨੇ ਉਹਨਾਂ ਨੂੰ ਸਿੱਧੇ ਤੌਰ ਦੇ ਉੱਪਰ ਅਸਤੀਫਾ ਦੇਣਾ ਚਾਹੀਦਾ ਹੈ। ਤਾਂ ਪੂਰੇ ਜਿਹੜੇ ਇਲਜ਼ਾਮ ਲਗਾਏ ਜਾ ਰਹੇ ਨੇ, ਗੱਲਬਾਤ ਕਰਾਂਗੇ। Doctor ਸਾਹਿਬ, ਤੁਸੀਂ ਕਿਸ ਤਰੀਕੇ ਦੇ ਨਾਲ ਕਹਿ ਰਹੇ ਹੋ ਕਿ ਅਸਤੀਫਾ ਦੇਣਾ ਚਾਹੀਦਾ, ਕੀ ਕਾਰਨ ਕੀ ਰਹੇ ਨੇ ਇਸ ਪੂਰੇ ਮਾਮਲੇ ਦੇ ਵਿੱਚ?
ਸ਼ੁਰੂ ਤੋਂ ਹੀ ਮਮਤਾ ਬੈਨਰਜੀ ਪੂਰੇ ਕੇਸ ਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕਰ ਰਹੀ ਹੈ। ਉਹ ਸ਼ੁਰੂ 'ਚ ਉਹਦੇ ਮਾਪਿਓ ਨੂੰ ਕਹਤਾ ਕਿ ਸੁਸਾਈਡ ਹੈ। ਫਿਰ ਉਸ ਤੋਂ ਬਾਅਦ ਜਦ ਇਨਵੈਸਟੀਗੇਸ਼ਨ ਕੀਤੀ ਗਈ ਤੇ ਕਿਹਾ ਕਿ ਨਹੀਂ ਨਹੀਂ, ਇੱਕ ਬੰਦੇ ਨੇ ਰੇਪ ਕੀਤਾ, ਉਹ ਅਸੀਂ ਅਰੈਸਟ ਕਰ ਲਿਆ, ਜਦ ਕਿ ਬੜਾ ਸਪਸ਼ਟ ਸੀ ਕਿ ਉਹ ਬਿਟੀਆ ਦੀ ਟੰਗਾਂ 180 ਡਿਗਰੀਆਂ ਫੱਟੀਆਂ ਹੋਈਆਂ ਸਨ, ਮੂੰਹ ਤੋਂ ਖੂਨ ਨਿਕਲਦਾ ਪਿਆ ਸੀ, ਉਹਦੇ ਬਾਕੀ ਸਰੀਰ ਦੇ ਹੱਡੀਆਂ ਟੁੱਟੀਆਂ ਹੋਈਆਂ ਸਨ, ਉਹਦੇ ਗੁਪਤ ਅੰਗਾਂ ਤੋਂ ਖੂਨ ਨਿਕਲ ਰਿਹਾ ਸੀ ਔਰ 150 ਗ੍ਰਾਮ ਉਹਦੇ 'ਚ ਸੀਮੈਂਟਸ ਪਾਏ ਗਏ, ਜਿਹੜਾ ਦਿਖਦਾ ਹੈ ਕਿ ਸਪਸ਼ਟ ਹੈ ਕਿ ਗੈਂਗ ਰੇਪ ਹੋਇਆ ਹੈ। ਪਰ ਕਿਤੇ ਨਾ ਕਿਤੇ ਸਰਕਾਰ ਇੱਕ ਬੰਦੇ ਨੂੰ ਅਰੈਸਟ ਕਰਕੇ ਪੂਰੇ ਮਾਮਲੇ ਨੂੰ ਢੱਕਣ ਦੀ ਕੋਸ਼ਿਸ਼ ਕਰ ਰਹੀ ਸੀ। ਮਾਪਿਆਂ ਨੇ ਕਿਹਾ, ਡਾਕਟਰਸ ਨੇ ਕਿਹਾ, ਕੰਟਰੀ ਵਾਈਡ ਡਾਕਟਰਸ ਨੇ ਕਿਹਾ ਸੀਬੀਆਈ ਇਨਕੁਆਇਰੀ ਵਾਸਤੇ ਦੇ ਦਿਓ। ਉਹਨੇ ਸੀਬੀਆਈ ਇਨਕੁਆਇਰੀ ਵਾਸਤੇ ਦੇਣਾ ਮਨਾ ਕਰਤਾ। ਹਾਈ ਕੋਰਟ ਨੂੰ ਇੰਟਰਵੀਨ ਕਰਕੇ ਸੀਬੀਆਈ ਇਨਕੁਆਇਰੀ ਲਗਵਾਉਣੀ ਪਈ। ਜਦ ਸੀਬੀਆਈ ਇਨਕੁਆਇਰੀ ਲੱਗੀ, 12 ਘੰਟੇ 'ਚ ਉੱਥੇ ਜਿੱਥੇ ਪੂਰਾ ਮਾਮਲਾ ਘਟਿਆ ਸੀ, ਉੱਥੇ ਹਮਲਾ ਕਰਾਤੀ, ਉੱਥੇ ਆਪਣੇ ਗੁੰਡੇ ਭੇਜ ਕੇ, ਟੀਐਮਸੀ ਦੇ ਵਰਕਰ ਭੇਜ ਕੇ ਉੱਥੇ ਹਮਲਾ ਕਰਾ ਕੇ ਉੱਥੇ ਪੂਰਾ ਕ੍ਰਾਈਮ ਸੀਨ ਨੂੰ ਖਰਾਬ ਕਰਤਾ। ਵੇਖਦਾ ਕਿਧਰ ਕਿਧਰ ਕਿਸੇ ਨੂੰ ਕਿਸੇ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਫਿਰ ਕਰਨ ਤੋਂ ਬਾਅਦ ਇਹ ਕਹਿਣਾ ਇਹ ਵਾਮ ਔਰ ਰਾਮ ਨੇ ਕਰਾਇਆ। ਉਹ ਵੀ ਵੇਖਦਾ ਕਿ ਪੋਲੀਟੀਕਲ ਕਲਰ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਵੀ ਵਾਮ ਔਰ BJP ਕਹਿੰਦੇ ਜੇ ਅਗਰ ਤੁਹਾਨੂੰ ਪੋਲੀਟੀਕਲ ਕਲਰ ਦਾ ਜਾਣ ਕੇ ਸ਼ਰਾਰਤ ਕਰਕੇ ਰਾਮ ਦਾ ਨਾਮ ਲੈਣਾ, ਉਹ ਕਿਤੇ ਨਾ ਕਿਧਰੇ ਹਿੰਦੂ ਮੁਸਲਮਾਨ ਦਾ ਇਸ਼ੂ ਲਿਆਉਣਾ ਚਾਹੁੰਦੇ ਨੇ। ਫੈਕਟ is ਕਿ ਇਹ ਇੱਕ ਗੈਂਗ ਰੇਪ ਦਾ ਮਾਮਲਾ ਹੈ। ਤੁਸੀਂ ਇੱਕ ਬੰਦੇ ਨੂੰ ਅਰੈਸਟ ਕਰਕੇ ਕਿਸੇ ਨਾ ਕਿਸੇ ਵੱਡੇ ਆਪਣੇ ਅਹੁਦੇਦਾਰ ਨੂੰ ਜਾਂ ਹੋ ਸਕਦਾ ਹੈ ਕੋਈ ਵੱਡਾ ਕੋਈ ਸਰਕਾਰੀ ਅਹੁਦੇਦਾਰ ਹੋਏ, ਉਹਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਇਸ ਕਰਕੇ ਅਸੀਂ ਕਹਿ ਰਹੇ ਵੀ she should resign. ਕੋਈ ਜਿਹੜਾ ਹਮਲਾ ਹੋਇਆ, ਸਟੇਟ ਇੰਟੈਲੀਜੈਂਸ, ਸਟੇਟ ਦੀ ਸੀਆਈਡੀ, ਉਹ ਹੋਮ ਮਿਨਿਸਟਰ ਨੂੰ ਰਿਪੋਰਟ ਕਰਦੀ ਹੈ ਔਰ ਸਟੇਟ ਦੀ ਹੋਮ ਮਿਨਿਸਟਰ ਮਮਤਾ ਬੈਨਰਜੀ ਹੈ। ਅਗਰ ਉਹਦੀ ਜਾਣਕਾਰੀ 'ਚ ਨਹੀਂ ਸੀ ਕਿ ਹਮਲਾ ਹੋਣ ਜਾ ਰਿਹਾ ਜਾਂ ਮਾਮਲਾ ਹੋ ਰਿਹਾ, ਤਾਂ ਉਹਨੂੰ ਉੱਥੇ ਬਣਨ ਰਹਿਣ ਦਾ ਕੋਈ ਅਧਿਕਾਰ ਨਹੀਂ, ਕਿਉਂਕਿ ਹਮਲਾ ਕਿੱਥੇ ਹੋ ਰਿਹਾ ਕਿ ਜਿੱਥੇ ਇਹ ਸਾਰਾ ਕ੍ਰਾਈਮ ਹੋਇਆ, ਉਸ ਕ੍ਰਾਈਮ ਸੀਨ ਨੂੰ ਕਵਰ ਕਰਨ ਵਾਸਤੇ ਇਹ ਮਾਮਲਾ ਕੀਤਾ ਜਾ ਰਿਹਾ।
ਜੀ, ਵਿੱਚ ਇਹਦੇ ਜੇਕਰ ਲੈ ਲਈਏ, ਟੀਐਮਸੀ ਹੋ ਗਈ ਜਾਂ ਇੰਡੀਆ ਅਲਾਈਅੰਸ ਹੋ ਗਿਆ, ਸਾਰੇ ਫਿਲਹਾਲ ਚੁੱਪ ਨੇ, ਕੋਈ ਬਿਆਨ ਅਜੇ ਤੱਕ ਨਹੀਂ ਜਾਰੀ ਕੀਤਾ ਗਿਆ। ਲੇਕਿਨ ਉਸ ਹਮਲੇ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੂਰਾ ਹਸਪਤਾਲ ਜਿਹੜਾ ਉਹ ਤੋੜ-ਫੋੜ ਕਰ ਦਿੱਤੀ ਗਈ, ਸਪੈਸ਼ਲੀ ਤੌਰ ਤੇ ਉਹ ਮੌਕਾ ਹੈ ਜਿੱਥੇ ਇਹ ਸਾਰਾ ਕੁਝ ਹੋਇਆ ਸੀਗਾ।
ਉੱਥੇ ਕੈਮਰਾਸ, ਉੱਥੇ ਡੀਵੀਆਰ, ਉੱਥੇ ਹੋਰ ਜਿਹੜਾ ਕ੍ਰਾਈਮ ਸੀਨ ਤੇ ਸਾਰਾ ਖਰਾਬ ਕਰਤਾ। ਕਿ ਸਰਕਾਰ ਮਮਤਾ ਬੈਨਰਜੀ, ਸਾਡਾ ਸਿੱਧੀ ਸਾਡਾ ਕਹਿਣਾ ਹੈ ਕਿ ਕਿਸੇ ਵੱਡੇ ਆਫਿਸ ਬੇਅਰਰ ਨੂੰ, ਕਿਸੇ ਵੱਡੇ ਅਹੁਦੇਦਾਰ ਨੂੰ, ਕਿਸੇ ਸਰਕਾਰੀ ਮੁਲਾਜ਼ਮ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੀ ਹੈ ਔਰ ਨਹੀਂ ਤੇ ਹਮਲਾ ਹੋ ਨਹੀਂ ਸਕਦਾ ਸੀ।
ਔਰ ਹਮਲਾ ਹੋਣ ਤੋਂ ਬਾਅਦ ਫਿਰ ਕਹਿ ਦੇਣਾ ਲੈਫਟ ਜਾਂ ਰਾਮ ਨੇ ਕੀਤਾ ਹੈ, ਵਾਮ ਜਾਂ ਰਾਮ ਨੇ ਕੀਤਾ। ਦਿਖਦਾ ਹੈ ਕਿ ਸੋਚ ਕੀ ਹੈ। ਇਸ ਕਰਕੇ ਅਸੀਂ ਕਹਿ ਰਹੇ ਹਾਂ ਕਿ ਉਹਨੂੰ ਅਸਤੀਫਾ ਦੇਣਾ ਚਾਹੀਦਾ ਔਰ ਇਮੀਡੀਏਟ ਅਸਤੀਫਾ ਦੇਗੀ ਤਦ ਉੱਥੇ ਨਿਸ਼ਪਕਸ਼ ਜਾਂਚ ਹੋ ਪਾਏਗੀ।
ਕਿਉਂਕਿ ਉਸ ਤੋਂ ਬਾਅਦ ਪੰਜਾਬ ਲੈ ਲਈਏ, ਚੰਡੀਗੜ੍ਹ ਲੈ ਲਈਏ, ਤਮਾਮ ਜਗ੍ਹਾ ਦੇ ਉੱਪਰ ਵੀ ਜਿਹੜੇ ਡਾਕਟਰਸ ਨੇ ਉਹ ਹੜਤਾਲ ਤੇ ਚਲੇ ਗਏ ਨੇ। ਮੋਹਾਲੀ, ਚੰਡੀਗੜ੍ਹ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਪੂਰੇ ਸੂਬੇ ਤੋਂ ਇਲਾਵਾ ਹੋਰ ਵੀ ਕਈ ਸੂਬਿਆਂ ਤੋਂ ਇੱਥੇ ਮਰੀਜ਼ ਪਹੁੰਚਦੇ ਆ ਪੀਜੀਆਈ ਦੀ ਜਗ੍ਹਾ।
ਭਗਵੰਤ ਮਾਨ ਨੂੰ ਚਿੰਤਾ ਕਰਨੀ ਚਾਹੀਦੀ। ਭਗਵੰਤ ਮਾਨ ਫੋਨ ਕਰ ਰਿਹਾ ਮਮਤਾ ਬੈਨਰਜੀ, ਕਿਉਂ ਨਹੀਂ ਕਹਿੰਦਾ ਕਿ ਇਹ ਗਲਤ ਹੋਇਆ ਮਾਮਲਾ, ਤੁਸੀਂ ਅਸਤੀਫਾ ਦਿਓ ਔਰ ਜਾਂਚ ਠੀਕ ਹੋਣ ਦਿਓ? ਇਹਦੋਂ ਤਾਂ ਭਗਵੰਤ ਮਾਨ ਮਮਤਾ ਬੈਨਰਜੀ ਨਾਲ ਖਲੋਤਾ ਜਿਹੜਾ ਕਿ ਇਹ ਪੂਰੇ ਜਾਂਚ ਵਿੱਚ ਖਰਾਬੀ ਕਰ ਰਹੀ ਹੈ, ਜਾਂ ਭਗਵੰਤ ਮਾਨ ਉਹ ਦੋਸ਼ੀਆਂ ਨਾਲ ਖਲੋਤਾ ਜਿਨ੍ਹਾਂ ਨੇ ਉਹ ਬਿਟੀਆ ਦੀ ਟੰਗਾਂ 180 ਡਿਗਰੀ ਫਾੜਤੀਆਂ, ਉਹ ਇਹ ਉਹਨਾਂ ਨਾਲ ਖਲੋਤਾ ਭਗਵੰਤ ਮਾਨ। ਇੱਥੇ ਭਗਵੰਤ ਮਾਨ ਨੂੰ ਚਿੰਤਾ ਕਰਨੀ ਚਾਹੀਦੀ ਔਰ ਭਗਵੰਤ ਮਾਨ ਨੂੰ ਉਹਨਾਂ ਨੂੰ ਫੋਨ ਕਰਕੇ ਕਹਿਣਾ ਚਾਹੀਦਾ ਮਮਤਾ ਬੈਨਰਜੀ ਕਿ ਇਮੀਡੀਏਟ ਅਸਤੀਫਾ ਦਿਓ ਤਾਂ ਕਿ ਪੂਰੇ ਦੇਸ਼ ਵਿੱਚ ਇੱਕ ਸ਼ਾਂਤੀ ਦਾ ਮਾਹੌਲ ਆ ਸਕੇ।
ਕਿਉਂਕਿ ਰੈਜ਼ੀਡੈਂਟ Doctor ਦਾ ਇੱਥੇ ਇਹ ਸਾਰਾ ਕੁਝ ਹੋਇਆ, ਉਸ ਤੋਂ ਬਾਅਦ ਪੂਰੇ ਪੰਜਾਬ 'ਚ ਵੀ ਤਮਾਮ ਸੂਬਿਆਂ ਦੇ ਵਿੱਚ ਜਿਹੜਾ ਮਾਹੌਲ ਵਿਗੜਿਆ। ਸੋ ਇਸ ਦਾ ਹੱਲ ਕੀ ਹੈ ਅਸਲ ਦੇ ਵਿੱਚ, ਹੁਣ ਕਿਵੇਂ ਇਹ ਸਾਰਾ ਕੁਝ ਵਾਪਸ ਉਸ ਜਗ੍ਹਾ ਤੱਕ ਪਹੁੰਚੇਗਾ?
ਦੇਖੋ, ਰੈਜ਼ੀਡੈਂਟ ਡਾਕਟਰਸ ਦੀ ਗਲਤੀ ਨਹੀਂ ਹੈ। ਅੱਜ ਅਸੀਂ ਅੱਧੀ ਰਾਤੀ ਵੀ Doctor ਨੂੰ ਬੁਲਾਉਂਦੇ ਹਾਂ, ਹਸਪੀਟਲ Doctor ਰਾਤੀ 2 ਵਜੇ ਆ ਜਾਂਦਾ। ਕੋਈ ਲੇਡੀ Doctor ਹੁਣ ਰਾਤੀ 2 ਵਜੇ ਕਿੱਦਾਂ ਆਏਗੀ ਜਾਂ ਰਾਤੀ 12 ਵਜੇ ਕਿੱਦਾਂ ਆਏਗੀ? ਕਿਉਂਕਿ ਉਹਨਾਂ ਦਾ ਡਰ ਲੱਗੇਗਾ। ਉਹਨਾਂ ਦੀ ਸਿਕਿਉਰਿਟੀ ਦੀ ਚਿੰਤਾ ਕੌਣ ਕਰੇਗਾ? ਔਰ ਅਗਰ ਇਸ ਘਟਨਾ ਵਿੱਚ ਠੀਕ ਢੰਗ ਨਾਲ ਇਨਸਾਫ ਨਹੀਂ ਮਿਲਿਆ ਤੇ ਉਹ ਪੂਰੇ ਦੇਸ਼ ਵਿੱਚ ਮੈਸੇਜ ਨਹੀਂ ਜਾਏਗਾ। ਔਰ ਪੀਐਮ ਨੇ ਤੇ ਕੱਲ੍ਹ ਲਾਲ ਕਿਲ੍ਹੇ ਤੋਂ ਵੀ ਆਖਿਆ ਵੀ ਜਿਹੜੇ ਇਹੋ ਜਿਹੇ ਰਾਖਸ਼ੀ ਪ੍ਰਵਿਰਤੀ ਦੇ ਲੋਕੀ ਨੇ, ਉਹਨਾਂ ਨੂੰ ਠੀਕ ਕਰਨਾ ਜ਼ਰੂਰੀ ਹੈ। ਤੇ ਇਸ ਕਰਕੇ ਚਿੰਤਾ ਤੇ ਕਰਨੀ ਪਏਗੀ ਮਮਤਾ ਬੈਨਰਜੀ ਨੂੰ ਵੀ ਔਰ ਬਾਕੀ ਆਪੋਜੀਸ਼ਨ ਲੀਡਰਸ ਨੂੰ ਵੀ ਕਿ ਇਹ ਮਾਮਲਾ ਠੀਕ ਚੱਲੇ, ਔਰ ਇਸ ਵਾਸਤੇ ਜ਼ਰੂਰੀ ਹੈ ਕਿ ਮਮਤਾ ਬੈਨਰਜੀ ਨੂੰ ਅਸਤੀਫਾ ਦੇਣਾ ਪਏਗਾ ਤਾਂ ਕਿ ਇਹਦੀ ਜਾਂਚ ਬਿਲਕੁਲ ਪੁਖਤਾ ਔਰ ਠੀਕ ਜਾਂਚ ਹੋ ਸਕੇ।
ਤੁਸੀਂ ਪੰਜਾਬ ਦੇ ਵਿੱਚ ਵੀ ਕੋਈ ਆਪਣਾ ਇਕੱਠ ਕਰੋਗੇ ਇਸ ਮਾਮਲੇ ਨੂੰ ਇਨਸਾਫ ਦਿਵਾਉਣ ਲਈ?
ਸਾਡੀ ਪਾਰਟੀ ਆਲਰੇਡੀ ਇਸ ਕੰਮ ਇਸ ਇੱਥੇ ਕੰਮ ਕਰ ਰਹੀ ਹੈ ਔਰ ਸਾਡੀ ਪਾਰਟੀ ਆਲਰੇਡੀ ਚਿੰਤਾ ਕਰ ਰਹੀ ਹੈ ਕਿ ਕਿੱਦਾਂ ਇਸ ਮਾਮਲੇ ਦਾ ਇਨਸਾਫ ਮਿਲੇ ਔਰ ਪੂਰੇ ਦੇਸ਼ ਭਰ ਵਿੱਚ ਇਸ ਗੱਲ ਤੋਂ ਲੈ ਕੇ ਪ੍ਰੈਸ਼ਰ ਬਿਲਡ ਅਪ ਕੀਤਾ ਜਾਏ ਮਮਤਾ ਬੈਨਰਜੀ ਉੱਤੇ ਤਾਂ ਕਿ ਉਹ ਅਸਤੀਫਾ ਦੇਵੇ।
ਬਿਲਕੁਲ, ਧੰਨਵਾਦ। ਤਾਂ ਸਿੱਧੇ ਤੌਰ ਦੇ ਉੱਪਰ Kolkata ਦਾ ਇਹ ਪੂਰਾ ਮਾਮਲਾ ਹੈ, ਜਿਸ ਤੋਂ ਬਾਅਦ ਜੇਕਰ ਗੱਲ ਕਰੀਏ ਤਾਂ BJP ਦੇ ਸੀਨੀਅਰ ਆਗੂ ਵੀ ਨੇ ਔਰ National Spokesperson ਨੇ RP Singh, ਉਹਨਾਂ ਨੇ ਮੁੱਦਾ ਜਿਹੜਾ ਲਗਾਤਾਰ ਚੁੱਕ ਰਹੇ ਨੇ ਔਰ ਇਹ ਵੀ ਕਿਹਾ ਗਿਆ ਕਿ ਪੂਰੀ ਪਾਰਟੀ ਜਿਹੜੀ ਹੈਗੀ ਆ ਉਹ ਇਸ ਮੁੱਦੇ ਨੂੰ ਲੈ ਕੇ ਉਸ ਨੂੰ ਪਰਿਵਾਰ ਨੂੰ ਵੀ ਇਨਸਾਫ ਦਿਵਾਵੇਗੀ ਔਰ ਅੱਗੇ ਇਹੋ ਜਿਹਾ ਕੁਝ ਨਾ ਹੋਵੇ ਉਸ ਤੇ ਵੀ ਸਖਤ ਕਦਮ ਜਿਹੜੇ ਉਹ ਚੁੱਕੇ ਜਾਣਗੇ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।